ਗਰਮੀਆਂ ਦਾ ਸੀਜ਼ਨ ਆ ਜਿਹੜਾ ਉਹ ਸ਼ੁਰੂ ਹੋ ਗਿਆ। ਸਟਾਰਟਿੰਗ ਦੇ ਵਿੱਚ ਤੁਹਾਨੂੰ ਜਨਹਿਤ ਦੇ ਵਿੱਚ ਜਾਗਰੂਕਤਾ ਇੱਕ ਅੱਜ ਵੀਡੀਓ ਬਣਾਉਣ ਲੱਗਿਆ। ਪਹਿਲਾਂ ਮੈਂ ਲੋਕੇਸ਼ਨ ਦੱਸਦਾ ਵੀ ਕਿੱਥੇ ਖੜਾ। ਅਨਾਜ ਮੰਡੀ ਖਮਾਣੋ ਗ੍ਰੇਨ ਮਾਰਕੀਟ ਦੇ ਵਿੱਚ ਨੋਕਵਾਲ ਬੈਟਰੀ ਤੇ GS radiator works. ਤੇ ਅੱਜ ਦਾ ਆਪਣਾ ਸਬਜੈਕਟ ਕੀ ਆ, ਆਪਣਾ ਮਕਸਦ ਕੀ ਆ ਇੱਥੇ ਪਹੁੰਚਣ ਦਾ, ਮੈਂ ਪਹਿਲਾਂ ਦੱਸਤਾ ਵੀ ਸੀਜ਼ਨ ਆ ਜਿਹੜਾ ਗਰਮੀਆਂ ਦਾ ਸ਼ੁਰੂ ਹੋ ਗਿਆ। ਹਰ ਬੰਦੇ ਕੋਲ ਗੱਡੀ ਆ। ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦਾ ਹੁਣ ਏਸੀ ਦਾ ਕੰਮ ਕਰਵਾਉਣ ਲਈ ਇੱਧਰ ਉੱਧਰ ਮਿਸਤਰੀ ਲੱਭਦਾ ਫਿਰਦਾ। ਔਰ ਇਸ ਬੰਦੇ ਦੇ ਕੋਲ, ਗੁਰਪ੍ਰੀਤ ਸਿੰਘ ਕੋਲ ਪਹੁੰਚਿਆ। ਉਹ ਕਿਸ ਤਰੀਕੇ ਦੇ ਨਾਲ ਜਿਹੜਾ ਏਸੀ ਦਾ ਕੰਮ ਕਰਦੇ ਨੇ ਔਰ ਕੰਮ ਦਾ ਜਿਹੜਾ ਉਹਨਾਂ ਦਾ ਤਰੀਕਾ, ਨਵੇਂ ਤਰੀਕੇ ਦੇ ਨਾਲ ਜਿਹੜੀ ਗੈਸ ਪਾਉਂਦੇ ਨੇ, ਜਿਵੇਂ ਆਮ ਤੌਰ ਤੇ ਲੋਕ ਇੱਕ ਸਿਲੰਡਰ ਦੇ ਨਾਲ ਗੈਸ ਪਾਉਂਦੇ ਹੁੰਦੇ ਤੇ ਜਾਂ ਫਿਰ ਇੱਕ ਮਸ਼ੀਨ ਦੂਜਾ ਤਰੀਕਾ, ਔਰ ਕਿਹੜੇ ਕਿਹੜੇ ਤਰੀਕੇ ਦੇ ਨਾਲ ਉਹ ਪਾਉਂਦੇ ਨੇ, ਕਿੰਨਾ ਕੁ ਉਹਨੂੰ ਸਮਾਂ ਲੱਗਦਾ, ਔਰ ਬਾਕੀ ਸਾਰੀਆਂ ਗੱਲਾਂ ਦੇ ਬਾਰੇ ਜਾਣਕਾਰੀ ਲੈਣ ਲਈ ਆਪਾਂ ਗੁਰਪ੍ਰੀਤ ਕੋਲ ਪਹੁੰਚੇ ਹਾਂ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਤੇ ਜਿਵੇਂ ਆਹ ਆਪਾਂ ਮਸ਼ੀਨ ਖੜੀ ਦੇਖਦੇ ਹਾਂ, JCB machine, ਇਹ ਲੁਧਿਆਣੇ ਤੋਂ ਮਸ਼ੀਨ ਇੱਥੇ JCB ਜਿਹੜਾ ਹੈਗਾ ਏਸੀ ਠੀਕ ਕਰਵਾਉਣ ਲਈ ਪਹੁੰਚੀ ਆ, ਕਿਉਂਕਿ ਬੰਦੇ ਦੇ ਵਿੱਚ ਕੋਈ ਵਿਲੱਖਣਤਾ ਹੋਊ, ਕੋਈ ਗੱਲ ਹੋਊ, ਕੋਈ ਵੱਖਰੀ ਚੀਜ਼ ਹੋਊ, ਇਸੇ ਕਰਕੇ ਲੁਧਿਆਣੇ ਤੋਂ ਇਹ JCB machine ਕੰਮ ਕਰਵਾਉਣ ਲਈ ਇੱਥੇ ਪਹੁੰਚੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਦਿੱਤ ਸਿੰਘ ਲੁਧਿਆਣੇ ਤੋਂ। ਮੇਰਾ ਲੁਧਿਆਣੇ ਰੇਤਾ ਮਿੱਟੀ ਦਾ ਕੰਮ ਆ ਜੀ। ਮੈਂ ਲੁਧਿਆਣੇ ਵਰਗਾ ਸ਼ਹਿਰ ਛੱਡ ਕੇ ਇੱਥੇ ਖਮਾਣੋ ਸ਼ਹਿਰ ਵਿੱਚ ਸਰਦਾਰ ਭਾਜੀ ਆਪਣੇ ਜੀ ਇਮਾਨਦਾਰ ਬਹੁਤ ਆ ਜੀ। ਇਹਨਾਂ ਤੋਂ ਕੰਮ ਹਰੇਕ ਵਾਰੀ ਕਰਾਉਂਦੇ ਹਾਂ ਅਸੀਂ ਜੀ। ਟਿੱਪਰ ਦਾ, JCB ਦਾ, ਕੋਈ ਵੀ ਏਸੀ ਦਾ ਕੰਮ ਅਸੀਂ ਇਹਨਾਂ ਤੋਂ ਕਰਾਉਂਦੇ ਹਾਂ ਜੀ। ਬਹੁਤ ਵਧੀਆ ਕੰਮ ਹੁੰਦਾ ਜੀ, ਬਹੁਤ ਹੀ ਵਧੀਆ ਤਸੱਲੀ ਨਾਲ ਕਰਦੇ ਕੰਮ। ਅਸੀਂ 10, 10:30 ਵਜੇ ਆਏ ਸੀਗੇ, ਸਾਨੂੰ 2 ਵਜੇ ਤੋਂ ਪਹਿਲਾਂ ਇਹਨਾਂ ਨੇ ਫ੍ਰੀ ਕਰ ਦਿੱਤਾ ਜੀ। ਬਿਲਕੁਲ ਨਵਾਂ ਏਸੀ ਲੱਗਿਆ ਜੀ, ਬਹੁਤ ਵਧੀਆ ਜੀ, ਕੋਈ ਕੰਪਲੇਂਟ ਨਹੀਂ ਹੈਗੀ। ਸਾਡੀ ਪਹਿਲੀ ਮਸ਼ੀਨਰੀ ਸਾਰੀ ਵਿੱਚ ਹੀ ਇੱਥੋਂ ਲੱਗੇ ਹੋਇਆ ਏਸੀ ਜੀ।
ਕੀ ਕਰਵਾਉਣ ਆਏ ਸੀ ਤੁਸੀਂ ਇੱਥੇ?
ਇੱਥੇ ਏਸੀ ਫਿੱਟ ਕਰਾਉਣ ਆਏ ਸੀਗੇ JCB ਵਿੱਚ। ਬਿਲਕੁਲ ਨਵਾਂ ਲਵਾਇਆ ਜੀ। ਹਾਂਜੀ, ਬਹੁਤ ਵਧੀਆ ਫਿਟਿੰਗ ਆ ਜੀ, ਬਹੁਤ ਤਸੱਲੀ ਨਾਲ ਕੰਮ ਕਰਦੇ ਆ ਜੀ।
ਮੇਰੇ ਨਾਲ ਰੋਪੜ ਜ਼ਿਲ੍ਹੇ ਤੋਂ ਪਿੰਡ ਮਕੜੌਨੇ ਤੋਂ ਇੱਕ ਦੋ ਨੌਜਵਾਨ ਮੌਜੂਦ ਨੇ। ਉਹਨਾਂ ਨੂੰ ਪੁੱਛਦੇ ਆ ਵੀ ਉਹ ਰੋਪੜ ਜ਼ਿਲ੍ਹੇ ਤੋਂ ਇੱਥੇ ਕਿਵੇਂ ਤੇ ਕੀ ਕਰਨ ਆਏ ਨੇ, ਗੱਡੀ ਨੂੰ ਕੀ ਕਰਵਾਉਣ ਆਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਾਡੀ ਗੱਡੀ ਥੋੜ੍ਹੀ ਪ੍ਰੋਬਲਮ ਕਰਦੀ ਸੀਗੀ ਜੀ, ਇਹਦੇ ਬਲੋਅਰ ਦੇ ਵਿੱਚ ਪ੍ਰੋਬਲਮ ਆ ਰਹੀ ਸੀ।
ਅੱਛਾ ਜੀ।
ਪਿਛਲੇ ਸਾਲ ਅਸੀਂ ਇਹ ਮੁੰਡੇ ਕੋਲ ਗੱਡੀ ਆ ਜੀ, ਪੁਰਾਣਾ ਮਾਡਲ ਆ ਸਟੀਮ, ਉਹਦਾ ਕੰਮ ਇੱਥੋਂ ਕਰਾ ਕੇ ਲੈ ਗਏ ਸੀ ਏਸੀ ਦਾ।
ਅੱਛਾ।
ਉਹ ਬਹੁਤ ਵਧੀਆ ਵਰਕ ਕਰ ਰਹੀ ਆ। ਉਹੀ ਗੱਲ ਕਰਕੇ ਹੁਣ ਅਸੀਂ ਆਹ ਗੱਡੀ ਲੈ ਕੇ ਆਏ ਹਾਂ।
ਬਿਲਕੁਲ।
ਮੈਂ ਗੁਰਪ੍ਰੀਤ ਸਿੰਘ, New GS Radiator and Car AC Repair, ਦਾਣਾ ਮੰਡੀ ਖਮਾਣੋ।
ਜੀ।
ਤੇ ਆਪਣੇ ਕੋਲ ਕਾਰ AC, radiator, inverter, battery ਸਾਰਾ ਹੀ ਕੰਮ ਹੁੰਦਾ ਜੀ ਇੱਥੇ।
ਜੀ।
ਔਰ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਸੀ ਗਾਹਕ ਦੀ ਤਸੱਲੀ ਕਰਾ ਕੇ ਤੋਰੀਏ।
ਜੀ।
ਤੇ ਗਾਹਕ ਨੂੰ ਜ਼ਰੂਰੀ ਬੇਨਤੀ ਹੈ, ਥੋੜ੍ਹਾ ਟਾਈਮ ਜ਼ਰੂਰ ਦਿਓ ਕਰੋ। ਜਦੋਂ ਗੱਡੀ ਦਾ ਵਧੀਆ ਕੰਮ ਕਰਦੇ ਹਾਂ ਆਪਾਂ, ਥੋੜ੍ਹਾ ਟਾਈਮ ਜ਼ਰੂਰ ਲੱਗਦਾ।
ਮੈਂ ਬਲਜਿੰਦਰ ਸਿੰਘ ਨੋਕਵਾਲ, ਦਾਣਾ ਮੰਡੀ ਖਮਾਣੋ ਤੋਂ ਬੇਨਤੀ ਕਰਦਾ, ਜਿਵੇਂ ਹੁਣ ਕਿ ਗਰਮੀ ਦਾ ਸੀਜ਼ਨ ਆ ਗਿਆ, AC, car AC, truck AC, JCB AC, ਕੋਈ ਵੀ ਨਵਾਂ ਲਗਵਾਉਣਾ, ਕੋਈ ਵੀ ਰਿਪੇਅਰ ਕਰਾਉਣਾ, ਆਪਣਾ ਟਾਈਮ ਕੱਢ ਕੇ ਜ਼ਰੂਰ ਮੌਕਾ ਦਿਓ। ਅਤੇ ਇਹ ਤੋਂ ਬਾਅਦ ਰੇਡੀਏਟਰ ਵਗੈਰਾ ਅਤੇ ਬੈਟਰੀ, ਇਨਵਰਟਰ, ਸੈਲਫ ਆਲਟਰਨੇਟਰ, ਜਿਵੇਂ ਕਣਕ ਦਾ ਸੀਜ਼ਨ ਆ ਗਿਆ ਮੂਹਰੇ, ਟਰੈਕਟਰਾਂ ਦਾ ਸੀਜ਼ਨ ਆ ਗਿਆ, ਕੰਬਾਈਨਾਂ ਦਾ ਸੀਜ਼ਨ ਆ ਗਿਆ, ਕੋਈ ਵੀ ਸਮਾਨ ਲੈਣਾ, ਸਭ ਰਿਪੇਅਰ ਔਰ ਸਪੇਅਰ ਸਾਰਾ ਕੁਛ ਮੌਜੂਦ ਹੈ।